ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ ਤਾਜੀ ਸੂਣ ਵਾਲੀ, ਇੱਕ ਤੋਕੜ ਗੱਬਣ ਝੋਟੀ ਆ ਬਾਈ, ਇੱਕ ਵੱਛੀ ਆ ਬਾਈ ਕੋਲੇ ਗਿਰ ਨਸਲ ਦੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਆ ਬਾਈ, ਅਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਝੋਟੀ ਤੋਂ ਸ਼ੁਰੂ ਕਰਦੇ ਆ ਬਾਈ। ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਜੀ ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ।
ਚੈੱਕ ਕਰਵਾਈ ਵੀ ਆ ਬਾਈ?
ਹਾਂ ਚੈੱਕ ਕਰਵਾਈ ਹੈ, ਬਾਕੀ ਚੈੱਕ ਕਰਾ ਕੇ ਦੇਵਾਂਗੇ ਆਪਾਂ, ਦੇਣੀ ਨਹੀਂ ਉਹਨਾਂ ਟਾਈਮ ਜਿੰਨਾ ਚਿਰ ਚੈੱਕ ਨਹੀਂ ਕਰਾਂਗੇ।
ਠੀਕ ਆ ਬਾਈ।
ਹਾਂਜੀ।
ਅਹ ਦੁੱਧ?
ਦੁੱਧ ਹੈ ਨਹੀਂ, ਡਰਾਈ ਆ, ਵਾ ਥਣ ਪਾਸ ਕਰਾ ਦੂਗੀ।
ਠੀਕ ਆ ਬਾਈ, ਖੋਲ ਦੋ ਮਾੜੀ, ਤੋੜ ਕੇ ਦਿਖਾ ਦੇ।
ਬਾਕੀ ਛੇ ਦੰਦ ਆ ਮੂੰਹ ਤੋਂ ਹੀ।
ਮੂੰਹੋਂ ਛੇ ਦੰਦ, ਪਹਿਲਾ ਸੂਆ ਸੂਈ ਵੀ, ਢਾਈਆਂ ਮਹੀਨਿਆਂ ਦੀ ਬਾਈ ਗੱਬਣ, ਚੈੱਕ ਪਾਸ ਰੱਖਦਾ ਤੇ ਬਾਈ ਕਹਿੰਦਾ ਚੈੱਕ ਆਪਦੀ ਕਰਵਾ ਲਿਓ ਫੇਰ ਖੋਲਿਓ ਬਾਈ ਝੋਟੀ।
ਬਾਕੀ ਸਿੰਘ ਸੁੰਗ ਵੇਖ ਲਓ, ਬਹੁਤ ਸੋਹਣਾ ਰਹੇ ਸਿੰਘ।
ਸਿੰਘ ਬਹੁਤ ਚੰਗਾ, ਸੁਨੱਖੀ ਆ ਝੋਟੀ ਬਾਈ, ਤੋਰਾ ਤਾਰਾ ਚੰਗਾ ਕਰਮ ਵਾਲੀ ਦਾ, ਥਣ ਜ਼ਰੂਰ ਪਾਸ ਕਰਾਉਂਦੀ ਆ, ਦੁੱਧੋਂ ਬਾਈ ਡਰਾਈ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਰਡਰ ਚੰਗਾ ਗਾ। ਹਾਂ ਵੈਸੇ ਕੀ ਰਿਕਾਰਡ ਰਿਹਾ ਦੁੱਧ ਦਾ ਬਾਈ?
ਰਿਕਾਰਡ ਇਹਦਾ ਬਾਰਾਂ ਤੇਰਾਂ ਲੀਟਰ ਦਾ ਰਿਹਾ ਜੀ।
ਠੀਕ ਆ ਬਾਈ, ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਦੇ ਦਾਂਗੇ ਜੀ ਇਹ ਤਰਵੰਜਾ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜਾ?
ਹਾਂ ਥੋੜਾ ਬਣਾ ਹੋ ਜੂਗਾ ਜੀ।
ਤਰਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ। ਚੰਗੀ ਆ ਝੋਟੀ, ਥਣ ਲੇਵਾ ਚੰਗਾ ਗਾ ਬਾਈ, ਢਿੱਲਾਂ ਢੁੱਲਾਂ ਹਾਂ ਬਹੁਤ ਨੇ, ਸਾਰੀਆਂ ਬਲ ਢਿੱਲਾਂ ਦੀ ਕੱਢ ਲੈਣੀਆਂ ਮੌਕੇ ਤੇ ਜਦੋਂ ਆਰਡਰ ਬਣਾਇਆ ਬਾਈ।
ਬਾਕੀ ਚਮੜੀ ਚੁਮੜੀ ਬਹੁਤ ਵਧੀਆ ਬਰੀਕ ਆ ਜੀ। ਥਣ ਥੂਣ ਬਹੁਤ ਚੰਗਾ ਜੀ। ਬਾਕੀ ਥਣ ਪਾਸ ਕਰਾਉਂਦੀ ਹੈ ਵਧੀਆ ਜੀ।
ਹੂੰ ਸਹੀ ਗੱਲ ਆ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ ਬੈੜ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਬਸ ਹਫ਼ਤੇ ਦੀ ਕੱਚੀ ਆ ਜੀ।
ਹਫ਼ਤੇ ਦੀ ਕੱਚੀ ਆ, ਠੰਡੀ ਸੀ ਲੈਣ?
ਹਾਂ ਠੰਡੀ ਆ ਬਾਈ।
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਲੈ ਢਿੱਲਾਂ ਦਿਖਾ ਦੇ ਬਾਈ।
ਹਾਂ ਢਿੱਲਾ ਢੁੱਲਾ ਬਹੁਤ ਸੋਹਣਾ ਲੇਵਾ ਜੀ।
ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਣਾ ਕਰਮ ਵਾਲੇ।
ਅਮਰੀਕਨ ਗਾਵਾਂ ਵਰਗਾ ਲੇਵਾ ਕੱਢੂਗੀ।
ਸਹੀ ਗੱਲ ਆ, ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ।
ਹਾਂ ਜੀ।
ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਇਹਦਾ ਰਿਹਾ ਜੀ ਪੰਦਰਾਂ ਸੋਲਾਂ ਲੀਟਰ ਦਾ ਜੀ।
ਠੀਕ ਆ। ਹਾਂ ਫੇਸ ਬੜਾ ਪਿਆਰਾ, ਕਲਰ ਚੰਗਾ, ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ।
ਇੰਨਾ ਕੀ ਆਪਾਂ ਕਹਿ ਦਿੰਦੇ, ਇੰਨਾ ਕੁ ਪਾ ਦੂ ਵਧੀਆ। ਬਾਕੀ ਏਡੀ ਵੈਟ ਪਾਉਣਾ ਚਾਹੀਦਾ ਜੀ।
ਵੱਡੀ ਗੱਲ ਗਰਮੀ ਨਾ ਦੇ ਮਾਤਰ ਮੰਨੂ, ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਉਣੀ ਆ, ਮੱਝ ਵਰਗਾ ਦੁੱਧ ਦਿਓ। ਬਾਕੀ ਵੱਡੀ ਗੱਲ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਥਣ ਥੁਣ ਵੀ ਚੰਗਾ ਲੱਗਿਆ ਬਾਈ।
ਨਹੀਂ ਠੰਡੀ ਆਈ ਐਵੇਂ ਕਹਦੇ ਤਾਂ।
ਹੂੰ ਮੁੱਲ ਕੀ ਆ ਬਾਈ ਜਾਇਜ਼ ਦਾ?
ਇਹ ਦੇ ਦਾਂਗੇ ਬਵੰਜਾ ਹਜ਼ਾਰ ਰੁਪਏ।
ਮਾਨਤਾਨ ਹੋ ਜਾ?
ਹਾਂ ਜੀ ਕਰ ਦਾਂਗੇ ਥੋੜਾ ਕਨੇ।
ਠੀਕ ਆ, ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਕੱਚੀ ਕੱਚੀ ਆ ਬਾਈ, ਬਣੂਗੀ ਬਹੁਤ, ਤਿਆਰੀ ਬੈੜ ਦੀ ਬਹੁਤ ਚੰਗੀ ਆ। ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ ਢਿੱਲਾਂ ਢੁੱਲਾਂ ਜਮਾ ਕੱਢ ਕੇ ਸੋਣੀ। ਬਾਕੀ ਹਫ਼ਤੇ 'ਚ ਵਧੀਆ ਤਿਆਰ ਹੋ ਜਾਣਾ ਜੀ ਇਹਨੇ, ਹਫ਼ਤੇ ਤੱਕ ਸੂਪੂ।
ਹੂੰ ਸਹੀ ਗੱਲ ਆ ਬਾਈ। ਅੱਗੇ ਵੀਰੇ ਗਿਰ ਵੱਛੀ, ਕਿੰਨੀ ਕੁ ਉਮਰ ਹੈ ਜੀ?
ਇਹ ਹੋ ਗਈ ਬਸ ਸਾਲ ਤੋਂ ਮੈਨੂੰ ਦੋ ਮਹੀਨਾ ਕੁ ਘੱਟ ਆ ਜੀ।
ਠੀਕ ਆ ਬਾਈ, ਠੀਕ ਆ ਤਾਂ ਨਹੀਂ ਭਰਾ ਇਹਦੇ?
ਨਹੀਂ ਨਹੀਂ ਇਹ ਤਾਂ ਛੋਟੀ ਜੀ ਠੀਕ ਆ।
ਠੀਕ ਆ ਬਾਈ।
ਹਾਂਜੀ।
ਅਹ ਕੀ ਮੁੱਲ ਇਹਦਾ ਜਾਇਜ਼ ਆ?
ਇਹ ਦੇ ਦਾਂਗੇ ਦਸ ਹਜ਼ਾਰ ਰੁਪਏ ਦੀ।
ਮਾਨਤਾਨ ਹੋ ਜੂ।
ਹਾਂ, ਥੋੜਾ ਘਣਾ ਕਰ ਦਾਂਗੇ।
ਦਸ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬਾਕੀ ਪਿਓਰ ਆਈ ਜਾਵਾਂ ਕੰਨ ਕੁੰਨ।
ਹਾਂ, ਮਾਂ ਦਾ ਦੁੱਧ ਕਿੰਨਾ ਸੀ?
ਮਾਂ ਆਪਣੇ ਘਰੇ ਜੀ ਦੁੱਧ ਦੇਈ ਜਾਂਦੀ ਆ ਸੋਲਾਂ ਲੀਟਰ।
ਠੀਕ ਆ, ਸੋਲਾਂ ਲੀਟਰ।
ਪਹਿਲਾ ਸੂਆ ਸੂਆ, ਹੁਣ ਦੂਜੇ ਸੂਈ ਵੀ ਆ।
ਫੇਸ ਚੰਗਾ, ਗਿਰ ਨਸਲ ਆ, ਕੰਨ ਦੇਖ ਲਓ ਬਈ, ਬਰੀਡ ਚੰਗੀ ਆ ਹਨਾ, ਮੱਥਾ ਮੁੱਥਾ ਚੈੱਕ ਕਰ ਲਓ। ਤੇ ਮੁੱਲ ਦਸ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਪਿਓਰ ਆ ਜਮਾਂ ਕਰਨਾ।
ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।